ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਸਾਡੇ ਖਿਲਾਫ ਕੇਸ ਕੀਤਾ ਸੀ 4500 ਕਰੋੜ ਦਾ, ਸਾਰਾ ਅਸੀਂ ਕੁਇਟ ਹੋਏ, 1 ਰੁਪਿਆ ਸਾਡੇ ਖਿਲਾਫ ਨਹੀਂ ਕੱਢ ਸਕਿਆ। ਹੁਣ ਦੂਜੀ ਵਾਰ ਕੈਪਟਨ ਅਮਰਿੰਦਰ ਸਿੰਘ ਫਿਰ ਤੋਂ ਆਇਆ, ਉਹਨੇ ਕਿਹਾ ਚਲੋ ਕਰਪਸ਼ਨ ਨਹੀਂ, ਹੁਣ ਮੈਂ ਸਹੁੰ ਖਾਣ ਲੱਗ ਜਾਣਾ। ਦੇਖੋ, ਉਹਨਾਂ ਨੇ ਸਟ੍ਰੈਟਜਿਸਟ ਹਾਇਰ ਕੀਤੇ ਕਿ ਤੁਸੀਂ ਆਪਣੇ ਪੰਜਾਬ ਦੇ ਲੋਕ ਰੱਬ ਨੂੰ ਜ਼ਿਆਦਾ ਮੰਨਦੇ ਆ, ਐਸ ਕਰਕੇ ਗੁਟਕਾ ਸਾਹਿਬ ਕੱਢ ਕੇ ਪਬਲਿਕਲੀ ਸਹੁੰ ਉਹਨੇ ਖਾਧੀ। ਹੁਣ ਜਿਹੜਾ ਬੰਦਾ ਗੁਟਕਾ ਸਾਹਿਬ ਤੇ ਪਬਲਿਕਲੀ ਸਹੁੰ ਖਾ ਕੇ ਮੁੱਕਰ ਜੇ, ਉਹਦੇ ਕੈਰੈਕਟਰ ਬਾਰੇ ਤੁਹਾਨੂੰ ਕੀ ਪਤਾ, ਸਾਰਿਆਂ ਨੂੰ ਪਤਾ ਹੈ। ਜਿਹੜਾ ਬੰਦਾ ਮੈਨੂੰ ਲੱਗਦਾ ਜ਼ਿੰਦਗੀ 'ਚ ਮਸਾਂ 5 ਜਾਂ 6 ਵਾਰ ਮੱਥਾ ਟੇਕਣ ਗਿਆ ਹੋਵੇ, ਪਰ ਆਪਣੇ ਲੋਕਾਂ ਨੇ ਦੇਖ ਲਿਆ ਕਿ ਜਿਹਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਹੈ, ਵਿਸ਼ਵਾਸ ਕਰ ਲਿਆ। ਉਵੇਂ ਹੀ ਝਾੜੂ ਵਾਲਿਆਂ ਨੇ ਕੀਤਾ ਕਿ ਜੇ ਐਂ ਵਿਸ਼ਵਾਸ ਹੋ ਜਾਂਦਾ ਹੈ, ਉਹਨਾਂ ਨੇ ਫਾਰਮ ਗਰੰਟੀ, ਮੈਂ ਬਦਲਾ, ਸਾਰੇ ਕਰਪਟ ਹੈ ਕਰਕੇ ਲੋਕਾਂ ਨੇ ਕਿਹਾ ਸ਼ਾਇਦ ਇਹਨੂੰ ਵੀ ਮੌਕਾ ਦੇ ਦਿਓ। ਸੋ ਆ ਜਿਹੜੇ ਹੁਣ ਲੋਕਾਂ ਨੇ ਦੇਖ ਲਿਆ ਕਿ ਯਾਰ ਇਨਫ is enough. ਅੱਜ ਤੁਸੀਂ ਦੇਖੋਗੇ ਰਿਜ਼ਲਟ ਤਰਨ ਤਾਰਨ ਦੇ, it be an example ਕਿ ਹੁਣ ਲੋਕਾਂ ਦੇ ਮਨ 'ਚ ਆ ਗਿਆ ਕਿ ਸਹੀ ਮਾਇਨੇ ਤੇ ਪੰਜਾਬ ਵਾਸਤੇ ਪੰਜਾਬ ਦੀ ਖੇਤਰੀ ਪਾਰਟੀ ਦੀ ਬਹੁਤ ਲੋੜ ਹੈ, ਕਿਉਂਕਿ ਸਾਡੇ ਵਾਸਤੇ ਆ ਘਰ ਹੈ, ਸਾਡੇ ਵਾਸਤੇ ਆ ਪਰਿਵਾਰ ਹੈ ਪੰਜਾਬ। ਨੈਸ਼ਨਲ ਪਾਰਟੀਆਂ ਵਾਸਤੇ ਪੰਜਾਬ ਪਰਿਵਾਰ ਨਹੀਂ ਹੈ, ਉਹਨਾਂ ਵਾਸਤੇ ਇੱਕ ਸਟੇਟ ਹੈ। ਜੇ ਇੱਥੇ ਨਹੀਂ ਗੱਲ ਬਣੂਗੀ, ਅਸੀਂ ਕਿਸੇ ਹੋਰ ਸਟੇਟ 'ਤੇ ਚਲੇ ਜਾਵਾਂਗੇ। ਨਾਲੇ ਜੇ ਹਰਿਆਣੇ ਤੇ ਪੰਜਾਬ 'ਚ ਕਨਫਲਿਕਟ ਆਊਗਾ, ਉਹ ਕਿਤੇ ਪੰਜਾਬ ਦੇ ਹੱਕ 'ਚ ਨਹੀਂ ਸਟੈਂਡ ਲੈਣਗੇ। ਅਸੀਂ ਆ ਇਕੱਲੇ ਜਿਹੜੇ ਪੰਜਾਬ ਦੇ ਹੱਕ 'ਚ ਵੀ ਸਟੈਂਡ ਲੈਂਦੇ ਆ, ਲੈਂਦੇ ਰਹੇ ਆ ਤੇ ਅੱਗੇ ਤੇ ਵੀ ਲਵਾਂਗੇ, ਤੇ ਪੰਜਾਬ ਵਾਸਤੇ ਅਸੀਂ ਕੁਛ ਮਰਜ਼ੀ ਕਰ ਸਕਦੇ ਆ। ਆਹੀ ਕਾਰਨ ਹੈ ਵੱਡੇ ਬਾਦਲ ਸਾਹਿਬ 16 ਸਾਲ ਜੇਲ੍ਹ ਕੱਟੀਆਂ, ਕਿਸ ਵਾਸਤੇ? ਪੰਜਾਬ ਦੇ ਹੱਕਾਂ ਦੀ ਲੜਾਈ ਲੜਦੇ।
ਪਰ ਹੁਣ ਜਿਹੜੀ ਗੱਲ ਹੈ ਆਪੋਜੀਸ਼ਨ ਤੁਹਾਡੇ ਬਾਰੇ ਫੈਲਾ ਰਹੀ ਹੈ, ਉਹ ਕਹਿੰਦੇ ਕਿ ਅਕਾਲੀਆਂ ਨੂੰ ਤਾਂ ਮਤਲਬ ਗੈਂਗਸਟਰ ਦਾ ਪਰਿਵਾਰ ਹੀ ਕੈਂਡੀਡੇਟ ਲੱਭਿਆ, ਕਹਿੰਦੇ ਅਕਾਲੀ ਦਲ ਨੂੰ ਕੋਈ ਉਮੀਦਵਾਰ ਹੀ ਨਹੀਂ ਥਿਆਇਆ, ਇਸ ਕਰਕੇ ਇਹਨਾਂ ਨੇ ਗੈਂਗਸਟਰ ਦੇ ਪਰਿਵਾਰ ਨੂੰ ਜਿਹੜਾ ਉਹ ਟਿਕਟ ਦਿੱਤੀ ਹੈ। ਦੂਸਰਾ ਸੁਖਬੀਰ ਜੀ, ਐਲੀਗੇਸ਼ਨ ਇਹ ਲੱਗਦਾ ਹੈ ਕਿ ਜਿਹੜੇ ਕੰਚਨ ਜੀ ਨੇ, ਉਹਨਾਂ ਦੇ ਵੱਲੋਂ ਕਹਿੰਦੇ ਕਿ ਲੋਕਾਂ ਦੇ ਕੰਨ ਨਾਲ ਫੋਨ ਲਾ ਦਿੱਤਾ ਜਾਂਦਾ ਕਿ ਇਹ ਬਾਠ ਸਾਹਿਬ ਗੱਲ ਕਰਨਗੇ ਜੀ, ਧੱਕੇ ਨਾਲ ਜ਼ਬਰਦਸਤੀ ਡੰਡੇ ਦੇ ਜ਼ੋਰ ਤੇ ਲੋਕਾਂ ਨੂੰ ਆਪਣੇ ਵੱਲ ਕੀਤਾ ਜਾ ਰਿਹਾ।
ਕਿਤੇ ਤੁਸੀਂ ਜਿਹੜੇ ਬੰਦੇ ਨੂੰ ਕਰਾਇਆ ਕੀ ਉਹਨੇ ਕਿਤੇ ਬਿਆਨ ਦਿੱਤਾ? ਜੇ ਰਾਜਾ ਵੜਿੰਗ ਇਹ ਜਿਹੇ ਲੋਕ ਬਿਆਨ ਦਿੰਦੇ ਆ, ਰਾਜਾ ਵੜਿੰਗ ਨੂੰ ਤਾਂ ਪਤਾ ਹੀ ਨਹੀਂ ਮੈਂ ਅੱਜ ਸਵੇਰੇ ਕੀ ਬੋਲਿਆ ਤੇ ਸ਼ਾਮ ਨੂੰ ਕੀ ਬੋਲਣਾ ਹੈ।
ਹੂੰ।
ਇਹਨਾਂ ਨੂੰ ਫਰਸਟ੍ਰੇਸ਼ਨ ਹੋ ਗਈ। ਤੁਸੀਂ ਹੈਰਾਨ ਰਹਿ ਜਾਓਗੇ, ਧਰਮੀ ਫੌਜੀ ਪਰਿਵਾਰ ਨੂੰ ਤੁਸੀਂ ਗੈਂਗਸਟਰ ਕਹਿ ਰਹੇ ਹੋ। ਰਾਜਾ ਵੜਿੰਗ ਉਹ ਬੰਦਾ ਹੈ ਜਿਹਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਤਾਂ ਮਾਂ ਕਹਿੰਦਾ ਆਪਣੀ, ਤੇ ਜਿਸ ਪਰਿਵਾਰ ਨੇ ਦਰਬਾਰ ਸਾਹਿਬ ਦੀ ਪ੍ਰੋਟੈਕਸ਼ਨ ਵਾਸਤੇ ਉੱਥੇ ਆਪਣਾ ਸਾਰਾ ਕੁਝ ਕੁਰਬਾਨ ਕਰਤਾ, ਉਹਨੂੰ ਕਹਿੰਦੇ ਕਿ ਇਹ ਗੈਂਗਸਟਰ ਹੈ।